ਸਵਾਗਤ ਹੈ ਤੁਹਾਡਾ Happy TV channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਸੋ ਬਾਬੇ, ਅੱਜ ਆਪਾਂ ਮੱਕੀ ਦਾ ਜਿਹੜਾ ਚਾਰ ਆ ਉਹ ਸ਼ੁਰੂ ਕਰਦੇ ਹਾਂ ਪਾਉਣਾ ਤੇ ਮੋਟਰ ਤੇ ਆਪਾਂ ਪਹੁੰਚ ਗਏ, ਠੀਕ ਹੈ ਜੀ। ਕਾਗਜ਼ ਲੈ ਕੇ ਆਏਂਗੇ, ਮਸ਼ੀਨ 1-2 ਮਿੰਟ ਚ ਪਹੁੰਚਦੀ ਆ, ਟਰਾਲੀਆਂ ਇਕੱਠੀਆਂ ਕਰ ਲਈਏ ਤੇ ਫਿਰ ਦਿਖਾਵਾਂਗੇ ਤੁਹਾਨੂੰ। ਐਨ ਅੱਜ ਰੌਣਕਾਂ ਲਾ ਕੇ ਰੱਖਾਂਗੇ ਪੂਰੀ। ਠੀਕ ਹੈ ਜੀ, ਹੁਣ ਮੈਂ ਚੱਲਿਆ ਟਰੈਕਟਰ ਲੈਣ। ਕਾਗਜ਼ ਆਪਣਾ ਪਹੁੰਚ ਗਿਆ, ਟੋਆ ਪੱਟਤਾ ਆਪਾਂ ਨੇ ਤੇ ਹੁਣ ਵਸਾਵਾਂਗੇ। ਤੇ ਪਹਿਲਾਂ ਟਰੈਕਟਰ ਟਰਾਲੀ ਲੈ ਆਈਏ ਜਾ ਕੇ ਘਰੋਂ, ਕਿਉਂਕਿ ਜੇ ਮਸ਼ੀਨ ਆ ਵੀ ਗਈ ਤਾਂ ਟਰਾਲੀ ਭਰਨ ਲੱਗ ਜੂ। ਓਨੇ ਆਪਾਂ ਇੱਧਰ ਕਾਗਜ਼ ਦੀ ਤਿਆਰੀ ਕਰ ਦਾਂਗੇ ਇੱਧਰ। ਆਪਣੀ ਐਨ ਪੂਰੀ ਤਿਆਰੀ ਹੈ ਜੀ, ਠੀਕ ਹੈ ਜੀ। ਕਾਗਜ਼ ਆਪਣੇ ਕੋਲ ਪਿਆ ਆਪਾਂ ਨੇ ਤੇ ਪਹਿਲਾਂ ਆਪਾਂ ਟਰੈਕਟਰ ਟਰਾਲੀਆਂ ਲੈ ਆਈਏ ਉਰੇ, ਕਿਉਂਕਿ ਜੇ ਮਸ਼ੀਨ ਆ ਗਈ ਉਹ ਟਰਾਲੀ ਭਰਨ ਲੱਗ ਜੂ, ਓਨੇ ਆਪਾਂ ਟੋਏ ਦੀ ਸੈਟਿੰਗ ਕਰ ਦਾਂਗੇ, ਕਾਗਜ਼ ਵਿਛਾ ਦਾਂਗੇ ਤੇ ਦੇਖਦੇ ਹਾਂ ਰਾਤ ਨੂੰ। ਜੀ ਬਾਬੇ, ਉਹ ਟਰੈਕਟਰ ਟਰਾਲੀ ਮੈਂ ਤੇ ਮਾਂ ਤੇ ਲੈ ਆਏ ਅੱਜ ਨੂੰ ਛੁੱਟੀ ਸੀ ਟਿਊਸ਼ਨ ਤੋਂ, ਤੇ ਇਹ ਵੀ ਨਾਲ ਹੀ ਆ ਗਿਆ ਆਪਣੇ। ਤੇ ਮਸ਼ੀਨ ਆਪਣੀ ਮੋਟਰ ਤੇ ਪਹੁੰਚ ਗਈ, ਠੀਕ ਹੈ ਜੀ। ਤੇ ਆਪਾਂ ਮੋਟਰ ਤੇ ਪਹੁੰਚਣ ਵਾਲੇ ਆਂ ਬਸ। ਬਾਬੇ, ਐਨ ਫੁੱਲ ਵਲੌਗ ਦੇਖਿਓ ਅੱਜ, ਐਨ ਪੂਰੀਆਂ ਰੌਣਕਾਂ ਲਾ ਕੇ ਰੱਖਾਂਗੇ ਰਾਤ ਨੂੰ। ਉਹ ਫਿਰਦੇ ਨੇ ਡੈਡੀ ਸਾਹਿਬ ਆਪਣੇ ਸਾਹਮਣੇ ਤੇ ਮਸ਼ੀਨ ਉਹਨਾਂ ਦੇ ਨਾਲ ਆ ਗਈ। ਤੇ ਹੁਣ ਆਪਾਂ ਵਾਢੇ 'ਚ ਲਵਾ ਦਈਏ ਇੱਕ ਵਾਰੀ, ਫਿਰ ਬੇਟੈਨਸ਼ਨ ਆ। ਆਹ ਖੜੀ ਆ ਮਸ਼ੀਨ ਆਪਣੀ 4x4 ਤੇ ਹੁਣ ਕੰਮ ਕਰਦੇ ਆ ਸ਼ੁਰੂ। ਇਹ ਹੁਣੀ ਲੱਗੇ ਨੇ ਟਰਾਲੀ ਮਸ਼ੀਨ ਦੇ ਨਾਲ ਪਾਉਣ, ਕਿਉਂਕਿ ਇੱਕ ਦੋ ਗੇੜੇ ਇਹਦੇ ਨਾਲ ਵੱਢੂਗੀ, ਠੀਕ ਹੈ ਜੀ। ਫਿਰ ਆਪਾਂ ਟਰੈਕਟਰ ਦੇ ਮਗਰ ਪਾ ਲਾਂਗੇ, ਬਰਾਬਰ ਚੱਲੀ ਜਾਵਾਂਗੇ। ਪਹਿਲਾਂ ਇੱਕ ਦੋ ਸਿਆੜ ਮੂਹਰੇ ਪਾ ਕੇ ਚੱਲੂ ਕੰਮ। ਲੈ ਕੇ ਬਾਬੇ ਨਾਨਕ ਦਾ ਨਾਮ ਕੰਮ ਕਰਤਾ ਸ਼ੁਰੂ ਤੇ ਹੁਣ ਇੱਕ ਵਾਰੀ ਬਸ ਉੱਪਰਲਾ ਘੇਰਾ ਵਗ ਲਿਆ ਜਾਵੇ, ਫੇਰ ਬੇਫਿਕਰੀ ਆ। ਆਪਾਂ ਬਲਮ ਦਾ ਜੁਗਾੜ ਕਰਨ ਲੱਗੇ ਹੋਏ ਆ, ਕਿਉਂਕਿ ਬਲਮ ਬਿਨਾਂ ਗੱਲ ਬਣਨੀ ਨਹੀਂ। ਆਪਾਂ ਹੋ ਜਾਂਗੇ ਲੇਟ ਥੋੜਾ ਜਿਹਾ ਰਾਤ ਨੂੰ। ਤੇ ਟਰਾਲੀ ਉਧਰੋਂ ਭਰ ਕੇ ਆ ਰਹੀ ਆ, ਮੈਂ ਆਪਣਾ ਟਰੈਕਟਰ ਕਰਦਾ ਸਾਈਡ ਤੇ ਤੇ ਲਾਉਨੇ ਆ ਟਰਾਲੀ। ਸਾਰੇ ਮੈਂਬਰ ਪਹੁੰਚ ਗਏ ਆਪਣੇ ਤੇ ਹੁਣ ਕਾਗਜ਼ ਵਸਾਤਾ ਆਪਾਂ ਨੇ, ਹੁਣ ਟਰਾਲੀਆਂ ਲਾਉਣ ਲੱਗਦੇ ਆ। ਭਰੀ ਖੜੀ ਆ, ਇਹ ਲਾਵਾਂਗੇ ਪਹਿਲਾਂ ਆਪਾਂ ਹੁਣ। ਲਾਈਟ ਵੀ ਆ ਗਈ ਆਪਣੇ ਕਰਮਾਂ ਨੂੰ ਤੇ ਆਪਣਾ ਕੰਮ ਪੂਰਾ ਵਧੀਆ ਚੱਲੀ ਜਾਂਦਾ। ਦੂਜੀ ਟਰਾਲੀ ਆ ਗਈ ਤੇ ਆਪਾਂ ਆਪਣਾ ਟਰੈਕਟਰ ਨਾਲ ਲਤੜੀ ਜਾਂਦੇ ਆ ਨਾਲ ਦੀ ਨਾਲ। ਤੇ ਇੱਧਰ ਲਾਈਟ ਵੀ ਮੋਟਰ ਵਾਲੀ ਚੱਲ ਪਈ, ਸਵੇਰ ਦੇ 4:30 ਵਜੇ ਤੱਕ ਰਹੂਗੀ ਇਹ, ਐ ਨਜ਼ਾਰਾ ਲਿਆ ਕੇ ਰੱਖੂ ਪੂਰਾ। ਆਪਾਂ ਨਾਲ ਦੀ ਨਾਲ ਲਦੜਾਂਗੇ ਇਹਨੂੰ। ਲੜਾਈ ਚੱਲ ਰਹੀ ਹੈ ਤੇ ਉਧਰ ਪੂਲ ਪਾਰਟੀ ਚੱਲ ਰਹੀ ਹੈ ਠੰਡੇ ਦੀ, ਤੇ ਇੱਧਰ ਕੋਈ ਪੁੱਛਦੇ ਨਹੀਂ ਬਾਬੇ ਆਪਾਂ ਨੂੰ। ਬਾਬਿਓ, ਤੀਜੀ ਟਰਾਲੀ ਆ ਗਈ, ਨਾਲ ਦੀ ਨਾਲ ਪੱਧਰ ਕਰਕੇ ਨਾਲ ਦੀ ਨਾਲ ਲਤੜਾਈ ਹੋਈ ਜਾਂਦੀ ਆ। ਤੇ ਇੱਧਰ ਸਰਪੰਚ ਹੁਣੀ ਟਰੈਕਟਰ ਲਈ ਆ ਖੜੇ ਨੇ। ਮਸ਼ੀਨ ਵਾਲੇ ਬਾਈ ਹੁਣੀ ਕਹਿੰਦੇ ਵੀ ਬਸ ਹੁਣ ਹੁਣੀ ਬਣਾ, ਇੱਕ ਟਰਾਲੀ ਹੋਰ ਬਣਾਵਾਂਗੇ ਤੇ ਫਿਰ ਚੱਲਾਂਗੇ ਘਰ ਨੂੰ, ਰੈਸਟ ਕਰਾਂਗੇ। ਕਹਿੰਦੇ ਫਿਰ ਸਵੇਰੇ ਕੰਮ ਨਹੀਂ ਹੁੰਦਾ। ਤੇ ਆ ਪਿਆ ਆਪਣਾ ਕਾਗਜ਼ ਹਜੇ ਹੋਰ। ਹੈਂ?
ਇਹਦਾ ਚਾਰ ਪੈ ਗਿਆ ਬਾਈ, ਦੇਖ ਲਓ।
ਸਰਪੰਚ ਬਾਈ ਨੇ ਪਾਣੀ ਪੀਣਾ, ਗੇੜੇ ਲਾਉਣ ਲੱਗਿਆ ਹੋਇਆ ਸੀ ਬਾਈ ਸਾਡਾ ਤੇ ਥੱਕਿਆ ਪਿਆ ਵਿਚਾਰਾ। ਤੇ ਹੁਣ ਹਰਵੰਤ ਦੀ ਡਿਊਟੀ ਲੱਗੀ ਲਤੜਨ ਤੇ।
ਝਾੜ ਦੂੰ ਪਰਾਂ ਕਰਕੇ ਯਾਰ।
ਚੱਲ ਤੂੰ ਬੈਠਾ, ਕੰਮ ਬਹੁਤ ਕਰਿਆ ਤੈਂ। ਤੇ ਆਹ ਮੁੰਡੇ ਨੇ ਕੰਮ ਬਹੁਤ ਕਰਿਆ।
ਲੈ ਆ ਵੀ ਇੱਧਰ ਲੱਗ ਗਿਆ ਵੀਡੀਓ ਬਣਾਉਣ। ਐਂ ਲਹੇ ਸਹੀ, ਫਿਰ ਪੱਧਰ ਕਰਨਾ ਸੌਖਾ। ਜਦੋਂ ਢੇਰ ਜਾ ਲੱਗ ਜਾਂਦਾ ਫਿਰ ਔਖਾ ਗਾ। ਆ ਗੋਰੇ ਨੇ ਕਰ ਲਈ ਸਟਾਰਟ ਸਕੂਟਰੀ।
ਸਟਾਰਟ ਹੀ ਰਹਿੰਦੀ ਆ ਤਾਂ।
ਤੇ ਗੋਰਾ ਬਾਈ ਕਿੰਨਾ ਸੋਹਣਾ ਆਉਂਦਾ ਇਹਦੇ ਚ।
ਤੇਰੀ ਸਮੈਲ ਗੋਰੇ।
ਚੱਲ ਸਰਪੰਚ ਫੜਾ ਪੰਜਾ ਜਾ। ਸਾਡੇ ਚੱਲੇ ਨੇ ਤੇ ਅਸੀਂ ਥੋੜੀ ਜਿਹੀ ਲਤੜਾਈ ਕਰਾਂਗੇ ਚਾਰ ਦੀ ਤੇ ਫੇਰ ਚੱਲਾਂਗੇ। ਠੀਕ ਹੈ ਜੀ। ਤੇ ਡੈਡੀ ਹੁਣੀ ਚੱਲੇ ਨੇ ਘਰ ਨੂੰ।
ਹਾਂਜੀ ਬਾਬਿਓ, ਪੂਰੀ ਐਨ ਵਧੀਆ ਲਤੜਾਈ ਹੋ ਰਹੀ ਆ, ਦੇਖੋ ਹੁਣ।
ਚਾਰ ਮੱਕੀ ਦਾ ਚਾਰ।
ਐਨ ਪੂਰੇ ਖੁਸ਼ ਨੇ। ਦੇਖੋ ਐਨ ਪੂਰੀ ਵਧੀਆ ਲਤੜਾਈ ਹੁੰਦੀ ਹੈ ਜੀ। ਮਹਾਦੇਵ ਐਂਡ ਹੈਪੀ ਬॉयਜ਼ ਬੈਠੇ ਨੇ ਦੋਨੇ। ਲੈ ਲੈ। ਦੇਖੋ ਐਨ ਪੂਰੀ ਵਧੀਆ ਲਤੜਾਈ ਹੁੰਦੀ ਆ। ਦੇਖਦੇ ਆ ਹੁਣ।
ਕਾਗਜ਼ ਪਾ ਕੇ ਆਪਾਂ ਨੇ ਢੱਕਤਾ, ਠੀਕ ਹੈ ਜੀ, ਚਾਰ ਨੂੰ। ਤੇ ਪੰਜੇ ਪੁੰਜੇ ਅੰਦਰ ਰੱਖਦੇ ਆ ਤੇ ਚੱਲਦੇ ਆ ਘਰ ਨੂੰ।
ਅੱਜ ਅੱਧਾ ਕਿਉਂਕਿ ਯਾਰ ਮਸ਼ੀਨ ਵਾਲੇ।
ਆਪਣੀਆਂ ਮੰਨ ਕੇ ਚਲੋ ਚਾਰ ਕੁ ਟਰਾਲੀਆਂ ਬਣ ਗਈਆਂ, 3 ਕਿੱਲੇ ਥਾਂ ਆਪਣਾ ਇੱਥੇ। ਤੇ ਬਾਕੀ ਉਧਰ ਚੱਲਾਂਗੇ ਪਿੰਡ ਵਾਲੀ ਮੋਟਰ ਤੇ ਕੱਲ ਨੂੰ, ਫਿਰ ਉਧਰ ਪਾਵਾਂਗੇ। ਰੋਜ਼ ਤੁਹਾਡੇ ਕੋਲ ਬਲੌਗ ਆਉਂਦੇ ਰਹਿਣਗੇ ਹੁਣ ਚਾਰ ਦੇ ਮੱਕੀ ਦੇ। ਰੱਖ ਦੇ ਸਾਰਾ ਸਮਾਨ ਅੰਦਰ। ਉਹ ਅੱਜ ਵਾਲੀ ਵੀਡੀਓ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ, ਕਿਉਂਕਿ ਮਸ਼ੀਨ ਥੋੜੀ ਜਿਹੀ ਚਾਰ ਪਾਉਣ ਆਪਣੇ ਲੇਟ ਆਈ ਸੀ, ਉਹਦੇ ਕਰਕੇ ਫਿਰ ਉਹ ਕਹਿੰਦੇ ਅਸੀਂ ਕੱਲ ਨੂੰ ਵੀ ਸਾਰਾ ਦਿਨ ਲਾਉਣਾ, ਉਹਦੇ ਕਰਕੇ ਉਹਨਾਂ ਨੇ ਬੰਦ ਕਰਤੀ। ਚਾਰ ਪੰਜ ਟਰਾਲੀਆਂ ਬਣ ਗਈਆਂ ਆਪਣੀਆਂ, ਮੰਨ ਕੇ ਚੱਲੋ ਵੀ ਬਣ ਗਿਆ ਆਪਣਾ ਕਿੱਲਾ ਕੁ ਥਾਂ ਬਣ ਗਿਆ, 2 ਕਿੱਲੇ ਥਾਂ ਆਪਣਾ ਇਹ ਸੜਕ ਤੇ ਰਹਿ ਗਿਆ। ਤੇ ਕੱਲ ਨੂੰ ਆਪਾਂ ਚੱਲਾਂਗੇ ਪਿੰਡ ਵਾਲੀ ਮੋਟਰ ਤੇ, ਦੋ ਤਿੰਨ ਦਿਨ ਉੱਥੇ ਲਾਵਾਂਗੇ। ਲੈ ਤੂੰ ਬੋਲ ਲੈ ਭਾਈ ਪਹਿਲਾਂ।
ਉੱਥੇ ਰਹਿ ਗਏ ਪੰਜ ਛੇ ਟਰਾਲੀਆਂ ਬਸ।
ਹਾਂ ਠੀਕ ਆ, ਹੋਰ ਕੁਝ ਬੋਲਣਾ?
ਕੱਲ ਨੂੰ ਮੈਂ ਚਲਾਊਂ।
ਠੀਕ ਆ, ਤੂੰ ਟਰੈਕਟਰ ਚਲਾ ਲਈਂ ਬਸ, ਬੋਲ ਲਿਆ।
ਹਾਂਜੀ।
ਸੋ ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੂੰ ਹੀ ਕਹਿ ਦੇ ਭਾਈ।
ਫਾਲੋ ਕਰੋ, ਕਮੈਂਟ ਕਰੋ।
ਠੀਕ ਹੈ ਜੀ। ਸੋ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸੋ ਨਵੀਂ ਵੀਡੀਓ ਦੇਖਣ ਨੂੰ ਪੇਜ ਨੂੰ ਫੋਲੋ ਜ਼ਰੂਰ ਕਰਿਓ। ਖੜ੍ਹ ਜਾ, ਸੈਲਫ ਨਾ ਮਾਰੀਂ, ਮੇਰਾ ਸਾਲਾ ਤਿਆਰ ਹੀ ਰਹਿੰਦਾ ਹੈ। ਸੋ ਬਾਬਿਓ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।